ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਬਾਘਾ ਪੁਰਾਣਾ Matu Shree Dastar ਦੇ ਸਟੋਰ ਤੇ, ਜਿੱਥੇ ਤੁਸੀਂ ਦੇਖ ਲਓ ਬਹੁਤ ਵੱਡੀ ਸੇਲ ਲੱਗੀ ਹੋਈ ਹੈ ਤੇ ਲੋਕਾਂ ਦਾ ਠਾਠਾ ਮਾਰਦਾ ਇਕੱਠ, ਇੱਕ ਇੰਚ ਵੀ ਪੈਰ ਰੱਖਣ ਨੂੰ ਇੱਥੇ ਜਗ੍ਹਾ ਨਹੀਂ ਮਿਲ ਰਹੀ। ਸੋ ਤੁਸੀਂ ਚਾਰੇ ਹੀ ਪਾਸੇ ਦੇਖ ਲਓ, ਅੰਦਰ ਵੀ ਰਸ਼, ਬਾਹਰ ਵੀ ਰਸ਼। ਹਾਲਾਂਕਿ ਥੋੜੇ ਟਾਈਮ ਲਈ ਗੇਟ ਵੀ ਬੰਦ ਕਰਨਾ ਪੈ ਗਿਆ, ਪਰ ਲੋਕਾਂ ਦਾ ਪਿਆਰ ਇੰਨਾ, ਲੋਕ ਕਹਿੰਦੇ ਅਸੀਂ ਦਸ ਮਿੰਟ ਰੋਕ ਲਾਂਗੇ, ਵੀਹ ਮਿੰਟ ਰੋਕ ਲਾਂਗੇ, ਅੱਧਾ ਘੰਟਾ ਵੇਟ ਕਰ ਲਾਂਗੇ, ਪਰ ਅਸੀਂ Matu Shree Dastar ਤੋਂ ਬਿਨਾਂ ਹੋਰ ਕਿਸੇ ਪਾਸੇ ਜਾਣਾ ਨਹੀਂ। ਉਹ ਕਹਿੰਦੇ ਸਾਨੂੰ ਪੂਰੇ ਪੰਜਾਬ 'ਚ ਕੋਈ ਸੌ ਰੁਪਏ ਦਾ ਸੂਟ ਨਹੀਂ ਦਿੰਦਾ, ਕੋਈ ਦੋ ਸੌ ਰੁਪਏ ਦਾ ਰੈਡੀਮੇਡ ਨਾਇਰਾ ਕੱਟ ਨਹੀਂ ਦਿੰਦਾ, ਕੋਈ ਪੰਜਾਹ ਰੁਪਏ ਦਾ ਦੁਪੱਟਾ ਨਹੀਂ ਦਿੰਦਾ, ਕੋਈ ਦੋ ਸੌ ਰੁਪਏ ਦੀ ਬੈੱਡ ਸ਼ੀਟ ਨਹੀਂ ਦਿੰਦਾ। ਸਾਨੂੰ ਕੋਈ ਵੀ ਪੰਜਾਹ ਹਜ਼ਾਰ ਵਾਲਾ ਦਾਜ ਵੇਟ ਦਾ ਕੱਪੜਾ ਪੰਦਰਾਂ ਹਜ਼ਾਰ 'ਚ ਨਹੀਂ ਦਿੰਦਾ। ਜੇਕਰ Matu Shree Dastar Bagha Purana ਲੋਕਾਂ ਦਾ ਫਾਇਦਾ ਕਰ ਰਹੀ ਆ ਤੇ ਲੋਕ ਕਹਿੰਦੇ ਅਸੀਂ ਸਹਿਯੋਗ ਆਪਣਾ ਪੂਰਾ ਦੇਣਾ। ਆਹ ਦੇਖੋ ਜੀ, ਸਾਡੀਆਂ ਭੈਣਾਂ, ਸਾਡੇ ਭਰਾ, ਬੱਚੇ, ਬਜ਼ੁਰਗ ਕਿਵੇਂ ਡਾਢਾ ਪਿਆਰ ਦੇ ਰਹੇ ਆ। ਦੂਰੋਂ ਦੂਰੋਂ ਆ ਗਏ ਆ ਲੋਕ, ਲੋਕਾਂ ਨੇ ਫੈਸਲਾ ਕਰ ਲਿਆ ਆ। ਲੋਕ ਕਹਿੰਦੇ ਹੋਰ ਪਾਸੇ ਨਹੀਂ ਜਾਣਾ, ਜਿਹੜਾ ਦੁਕਾਨਦਾਰ ਭਰਾ ਸਾਡਾ ਸਾਡੇ ਫਾਇਦੇ ਕਰਦਾ ਅਸੀਂ ਸਹਿਯੋਗ ਜ਼ਰੂਰ ਦੇਣਾ। ਉਹ ਇੱਥੇ ਤੁਹਾਨੂੰ ਅੱਠ ਸੌ ਵਾਲਾ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਮਿਲ ਰਿਹਾ ਆ, ਪੰਦਰਾਂ ਸੌ ਵਾਲਾ ਕੁੜਤਾ ਪਜਾਮਾ ਇਹਨਾਂ ਨੇ ਸੱਤ ਸੌ ਦਾ ਕਰਤਾ, ਉਲਟਾ ਸੱਤ ਸੌ ਵਾਲੇ ਕੁੜਤੇ ਪਜਾਮੇ ਨਾਲ ਇੱਕ ਨਾਲ ਇੱਕ ਫ੍ਰੀ ਕਰਤਾ। ਉਹ ਇੱਥੇ ਦੋ ਦੋ ਹਜ਼ਾਰ ਵਾਲੇ ਕੁੜਤੇ ਪਜਾਮੇ ਬਾਰਾਂ ਸੌ 'ਚ ਦੇਈ ਜਾਂਦੇ ਆ, ਇੱਥੇ ਦੋ ਦੋ ਹਜ਼ਾਰ ਵਾਲੇ ਸੂਟ ਛੇ ਛੇ ਸੱਤ ਸੱਤ ਸੌ 'ਚ ਦੇਈ ਜਾਂਦੇ ਆ। ਵੀਰੋ ਭੈਣੋ, ਸਿਰਫ ਪੰਜ ਪੰਜ ਰੁਪਏ ਦਾ ਮਾਰਜਨ, ਦਸ ਦਸ ਰੁਪਏ ਦਾ ਮਾਰਜਨ। ਆਹ ਦੇਖੋ ਜੀ, ਪਿਆਰ ਦੇਖ ਲਓ, ਦੇਖੋ ਬਾਹਰ ਗੇਟ ਦੇਖ ਲਓ ਕਿੰਨਾ, ਗੇਟਾਂ ਤੇ ਕਿੰਨਾ ਰਸ਼ ਆ, ਅੰਦਰ ਵੇਟਿੰਗ ਰੂਮ 'ਚ ਕਿੰਨਾ ਰਸ਼ ਆ, ਇੱਧਰਲੀਆਂ ਗੱਦੀਆਂ ਦੇਖ ਲਓ, ਆਹ ਸੱਜੇ ਪਾਸੇ ਹੱਥ ਕਮਰਾ ਦੇਖ ਲਓ, ਆਹ ਪਿੱਛੇ ਦੇਖ ਲਓ, ਚਾਰੇ ਹੀ ਪਾਸੇ ਲੋਕ ਆ ਚੁੱਕੇ ਆ। ਐਦੂ ਬਾਅਦ ਭਾਈ ਸਾਹਿਬ ਲੋਕਾਂ ਦੇ ਚਿਹਰੇ ਵੀ ਦੇਖ ਲਓ, ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਕਿੰਨੀ ਆ। ਲੋਕੀ ਕਹਿੰਦੇ ਅਸੀਂ ਵਾਂਢੇ ਨਹੀਂ ਜਾਣਾ, ਅਸੀਂ ਰਿਸ਼ਤੇਦਾਰਾਂ ਨੂੰ ਬਾਅਦ 'ਚ ਮਿਲ ਲਾਂਗੇ, ਕੋਈ ਜ਼ਰੂਰੀ ਕੰਮ ਆ ਆਪਣਾ ਫੇਰ ਨਿਬੇੜ ਲਾਂਗੇ, ਪਰ Matu Shree Dastar ਤੇ ਜਾ ਕੇ ਆਪਣੇ ਫਾਇਦੇ ਲੈਣੇ ਆ। ਜਿੰਨੇ ਸਾਡੇ ਭੈਣ ਭਰਾ ਰਹਿ ਗਏ ਆ ਵਾਂਝੇ, ਤੁਸੀਂ ਵੀ ਆ ਜਾਓ। ਦੇਖੋ ਸਾਡੀ ਸੇਲ ਚੱਲਦੀ ਸੀਗੀ ਪੱਚੀ ਮਈ ਤੱਕ, ਦਿਨ ਸ਼ਨੀਵਾਰ ਤੱਕ ਸੀਗਾ, ਕਰਕੇ ਐਤਵਾਰ ਨੂੰ ਸਟੋਰ ਬੰਦ ਆ, ਦੁਕਾਨ ਬੰਦ ਆ, ਇਸ ਕਰਕੇ ਅਸੀਂ ਸ਼ਨੀਵਾਰ ਤੱਕ ਸੇਲ ਆਈ ਸੀ। ਪਰ ਲੋਕਾਂ ਨੇ ਇੰਨਾ ਜ਼ਿਆਦਾ ਪਿਆਰ ਦੇਤਾ, ਲੋਕਾਂ ਨੇ ਇੰਨਾ ਸਾਨੂੰ ਆਪਣਾ ਮਾਣ ਦੇਤਾ। ਹੁਣ ਇਹ ਜਿਹੜਾ ਕਿ ਮੀਟਿੰਗ ਕਰ ਲਈ ਗਈ ਆ ਕੰਪਨੀ ਵੱਲੋਂ, ਲੋਕਾਂ ਨੇ ਕਿਹਾ ਵੀ ਇਦਾਂ ਨਹੀਂ, ਜੇ ਫਾਇਦੇ ਕਰਨੇ ਤਾਂ ਸਾਡੇ ਰੱਜ ਕੇ ਕਰੋ। ਇਹ ਸੇਲ ਵਧਾ ਦਿੱਤੀ ਆ ਜੀ, ਪੰਜ ਦਿਨ ਤੁਹਾਡੇ ਹੁਣ ਹੋਰ ਬਹੁਤ ਵੱਡੇ ਫਾਇਦੇ ਹੋਣੇ ਆ। ਸੋ ਇਹ ਪੰਜ ਦਿਨ ਕਿਹੜੇ ਆ ਜੀ? ਇਹ ਪੰਜ ਦਿਨ ਹੈਗੇ ਆ ਸਤਾਈ ਮਈ ਤੋਂ ਲੈ ਕੇ ਇਕੱਤੀ ਮਈ ਤੱਕ।
ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ। ਆ ਜਾਓ ਭੈਣੋ ਭਰਾਵੋ। ਇੱਧਰ ਬਾਹਰ ਵੀ ਕੈਮਰਾ ਮਾਰ ਕੇ ਦਿਖਾ ਦਿਓ, ਦੇਖੋ ਮੋਟਰਸਾਈਕਲ ਹੀ ਮੋਟਰਸਾਈਕਲ ਦਿਸ ਰਹੇ ਆ। ਇੱਧਰ ਦਿਖਾ ਦਿਓ, ਗੱਡੀਆਂ ਹੀ ਗੱਡੀਆਂ ਦਿਸ ਰਹੀਆਂ। ਬਾਹਰ ਸੜਕ ਪਾਰ ਕਰਕੇ ਪਾਰਕਿੰਗ ਦਿਖਾ ਦਿਓ। ਇਹ ਇਦਾਂ ਆ ਜਿਵੇਂ ਕਿਸੇ ਤੁਸੀਂ ਵਿਆਹ ਵਾਲੇ ਮੈਰਿਜ ਹਾਲ ਦੇ ਵਿੱਚ ਗਏ ਹੁੰਨੇ ਆ ਵੀ ਬਾਹਰ ਏਡਾ ਰਸ਼ ਹੁੰਦਾ। ਇਹ ਮਾਹੌਲ ਇਦਾਂ ਦਾ ਬਣ ਗਿਆ ਜਿਵੇਂ ਵੱਡੇ ਲੀਡਰ ਦੀ ਰੈਲੀ ਹੁੰਦੀ, ਬਾਹਰ ਸੜਕਾਂ ਜਾਮ ਹੋ ਗਈਆਂ, ਸੜਕਾਂ ਜਾਮ ਕਰਤੀਆਂ ਲੋਕਾਂ ਨੇ, ਪਿਆਰ ਬਹੁਤ ਦਿੱਤਾ। ਆ ਜਾਓ ਜੀ, ਸੌ ਰੁਪਏ ਦਾ ਸੂਟ, ਪੰਜਾਹ ਰੁਪਏ ਦਾ ਦੁਪੱਟਾ, ਦੋ ਸੌ ਦੀ ਬੈੱਡ ਸ਼ੀਟ, ਦੋ ਸੌ ਦਾ ਕੁੜਤਾ ਪਜਾਮਾ, ਪੰਦਰਾਂ ਸੌ ਵਾਲਾ ਕੁੜਤਾ ਪਜਾਮਾ ਸੱਤ ਸੌ, ਨਾਲ ਇੱਕ ਨਾਲ ਇੱਕ ਫ੍ਰੀ, ਸਾਰੇ ਫਾਇਦੇ ਕਰਾਂਗੇ। ਬਾਘਾ ਪੁਰਾਣਾ ਮੋਗਾ ਰੋਡ ਤੇ ਆਉਣਾ ਤੁਸੀਂ Matu Shree Dastar ਦੇ ਸਟੋਰ ਤੇ, ਸੋਮਵਾਰ ਤੋਂ ਸ਼ੁੱਕਰਵਾਰ ਤੱਕ। ਚਲੋ ਜੀ, ਇਹ ਤਾਂ ਤੁਸੀਂ ਦੇਖ ਲਿਆ ਵੀ ਕਿਵੇਂ ਲੋਕ ਦੂਰੋਂ ਦੂਰੋਂ ਆਏ ਆ, ਠਾਠਾ ਮਾਰਦਾ ਇਕੱਠ ਦੇਖ ਲਿਆ। ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ, ਪੰਜਾਹ ਰੁਪਏ ਦਾ ਦੁਪੱਟਾ ਲੋਕਾਂ ਨੂੰ ਵੀ ਦੇ ਰਹੇ ਆ। ਹੁਣ ਲੋਕਾਂ ਦੀ ਬਹੁਤ ਵੱਡੀ ਡਿਮਾਂਡ ਸੀ, ਇੱਥੇ ਜਦੋਂ ਗੱਲ ਹੋਈ ਕਹਿੰਦੇ ਵੀ ਥੋੜਾ ਜਿਹਾ ਹੋਰ ਵਧਾ ਦਿਓ, ਸੇਲ ਨੂੰ ਵਧਾ ਦਿੱਤਾ ਗਿਆ ਆ। ਤੁਸੀਂ ਸਤਾਈ ਮਈ ਤੋਂ ਲੈ ਕੇ ਇਕੱਤੀ ਮਈ ਤੱਕ ਆ ਜਾਓ, ਪੰਜ ਦਿਨ ਹੋਰ ਤੁਹਾਡੇ ਇਦਾਂ ਹੀ ਵੱਡੇ ਵੱਡੇ ਫਾਇਦੇ ਹੋਣੇ ਆ, ਜਿੱਥੇ ਬਹੁਤ ਸਾਰੇ ਤੁਸੀਂ ਫਾਇਦੇ ਲੈ ਸਕਦੇ ਆ, ਸਸਤਾ ਕੱਪੜਾ ਵੀ ਲੈ ਸਕਦੇ ਆ।